ਆਯੁਸ਼ਮਾਨ ਸਕੀਮ ਜਿਹੜੀ ਕਿ 5 ਲੱਖ ਰੁਪਏ ਦਾ ਫ੍ਰੀ ਕਾਰਡ ਦੇ ਨਾਲ ਨਾਲ ਨਾਮ ਨਾਲ ਬਹੁਤ ਮਸ਼ਹੂਰ ਹੈ ਲੋਕਾਂ ਦੇ ਵਿੱਚ। ਇਹਦੇ ਵਿੱਚ ਕੀ ਹੁੰਦਾ ਕਿ ਇੱਕ ਪਾਰਟਿਕੂਲਰ ਫੈਮਿਲੀ ਦਾ 5 ਲੱਖ ਰੁਪਏ ਦਾ ਫ੍ਰੀ ਕਾਰਡ ਬਣਦਾ ਹੈ, ਜਿਹਦੇ ਵਿੱਚ 5 ਲੱਖ ਤੱਕ ਦਾ ਇਲਾਜ ਸਰਕਾਰ ਵੱਲੋਂ ਮੁਫਤ ਦਿੱਤਾ ਜਾਂਦਾ ਹੈ। ਇਹਦੇ ਵਿੱਚ ਕਈ ਤਰ੍ਹਾਂ ਦੀ ਸਰਜਰੀਜ਼ ਜਿਹੜੀ ਸਾਡੇ ਪੈਕੇਜਸ ਜਿਹੜੇ ਹੈਗੇ ਨੇ, ਉਹ ਫ੍ਰੀ ਕੀਤੀਆਂ ਜਾਂਦੀਆਂ ਨੇ। ਜੇ ਅਗਰ ਆਪਾਂ ਵੈਸੇ ਨਾਰਮਲ ਤਰੀਕੇ ਤੇ ਦੇਖੇ ਜਾਈਏ ਤਾਂ ਜੇ ਪੇਸ਼ੈਂਟ ਪੇਡ ਪੇਸ਼ੈਂਟ ਆਉਂਦਾ ਹੈ ਤਾਂ ਜਿਹੜੀ ਹਿਪ ਸਰਜਰੀ ਹੈਗੀ ਆ, ਉਹ 1.5 ਤੋਂ 2 ਲੱਖ ਰੁਪਏ, ਕਈ ਵਾਰ 2.5 ਲੱਖ ਰੁਪਏ ਤੱਕ ਮਰੀਜ਼ ਨੂੰ ਕਾਸਟ ਪੈਂਦੀ ਹੈ, ਜਿਹੜੀ ਕਿ ਸਰਕਾਰ ਵੱਲੋਂ ਸਕੀਮ ਦੇ ਅੰਡਰ ਬਿਲਕੁਲ ਫ੍ਰੀ ਆਫ ਕਾਸਟ ਹੈ। ਇਹੀ ਜੇ ਅਪੈਂਡਿਕਸ ਦੀ ਸਰਜਰੀ ਦੀ ਗੱਲ ਕਰੀਏ ਤਾਂ 30 ਤੋਂ 35 ਹਜ਼ਾਰ ਮਰੀਜ਼ ਦਾ ਬਿੱਲ ਬਣਦਾ ਹੈ ਪੇਡ ਪੇਸ਼ੈਂਟ ਦਾ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੋਏਗਾ ਸਾਡੇ। ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਦੇਖੋ, ਜੋ ਗਵਰਨਮੈਂਟ ਆਪਾਂ ਨੂੰ ਬਹੁਤ ਕੁਝ ਦਿੰਦੀ ਹੈ, ਬਹੁਤ ਸਾਰੀਆਂ ਗਵਰਨਮੈਂਟ ਨਵੀਆਂ ਸਕੀਮਸ ਆਈਆਂ ਨੇ। ਪਹਿਲਾਂ ਤਾਂ ਇੱਕ ਲੈਕ ਆਫ ਨੌਲੇਜ ਕਰਕੇ ਪੇਸ਼ੈਂਟ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਕਿਹੜੀ ਸਰਜਰੀ ਬਿਲਕੁਲ ਫ੍ਰੀ ਆਫ ਕਾਸਟ ਕਰਾ ਸਕਦਾ ਇਸ ਸਕੀਮਸ ਦੇ ਆਧਾਰ ਤੇ। ਜਿਵੇਂ ਕਈ ਪੇਸ਼ੈਂਟ ਆਉਂਦੇ ਨੇ ਜੀ, "ਅੱਛਾ ਜੀ, ਤੁਸੀਂ ਗੁਰਦੇ ਦੀ ਪੱਥਰੀ ਦਾ ਕਰਦੇ ਹੋ ਫ੍ਰੀ ਬਿਲਕੁਲ? ਅਸੀਂ ਤਾਂ ਜੀ ਹੁਣੇ ਪਿੱਛੇ ਜੇ 40-45 ਹਜ਼ਾਰ ਰੁਪਏ ਲਾ ਕੇ ਹਟੇ ਹਾਂ, ਸਾਨੂੰ ਪਤਾ ਹੁੰਦਾ ਅਸੀਂ ਆ ਜਾਂਦੇ।"
Welcome to Recent Times. As usual, ਇੱਕ ਵਧੀਆ ਇਨਫੋਰਮੇਸ਼ਨ ਲੈ ਕੇ ਤੁਹਾਡੇ ਵਾਸਤੇ ਆਉਂਦੇ ਹੁੰਦੇ ਹਾਂ। ਤੁਹਾਡੇ ਬੈਨੀਫਿਟ ਵਾਸਤੇ ਕੁਝ ਨਾ ਕੁਝ ਐਸਾ ਲੈ ਕੇ ਆਉਂਦੇ ਹੁੰਦੇ ਹਾਂ ਜੋ ਤੁਹਾਨੂੰ ਪਹਿਲਾਂ ਨਹੀਂ ਪਤਾ ਔਰ ਐਸੀ ਇਨਫੋਰਮੇਸ਼ਨ ਜੋ ਤੁਹਾਡੇ ਕੰਮ ਆਵੇ। ਸ਼ੁਰੂ ਤੋਂ Recent Times ਦਾ ਇੱਕ ਅਸੂਲ ਰਿਹਾ, ਅਸੀਂ ਐਜੂਕੇਸ਼ਨਲੀ ਔਰ ਦੂਸਰਾ ਮੈਡੀਕਲੀ ਚੱਲੇ ਹਾਂ। ਉਹਦੇ ਵਿੱਚ ਬਹੁਤ ਸਾਰੀਆਂ ਇੰਟਰਵਿਊ ਸਾਡੀਆਂ ਐਸੀਆਂ ਹੋਈਆਂ ਜਿਨ੍ਹਾਂ ਤੋਂ ਲੋਕਾਂ ਨੇ ਫਾਇਦਾ ਉਠਾਇਆ। ਅੱਜ ਵੀ ਕੁਝ ਐਸਾ ਹੀ ਟੌਪਿਕ ਦੇ ਨਾਲ ਅਸੀਂ ਆਏ ਹਾਂ Gurmukh Hospital ਔਰ Doctor ਆਦਰਸ਼ ਗੋਇਲ ਜੋ ਸਾਡੇ ਨਾਲ ਹੈ, ਇਹਨਾਂ ਤੋਂ ਟਾਈਮ ਮਿਲਿਆ ਸੀਗਾ। ਅੱਜ ਗੱਲ ਕਰਾਂਗੇ ਅਸੀਂ ਜੋ ਸਾਨੂੰ ਨਹੀਂ ਪਤਾ, ਉਹ ਆਦਰਸ਼ ਗੋਇਲ ਜੀ ਸਾਨੂੰ ਦੱਸਣ ਜਾ ਰਹੇ ਹਨ। ਉਹਦੇ ਵਿੱਚ ਸਭ ਤੋਂ ਬੜੀ ਗੱਲ ਇਹ ਹੈ ਕਿ ਕੁਝ ਸਰਜਰੀਜ਼, ਆਪਰੇਸ਼ਨਸ, ਮਤਲਬ ਪੰਜਾਬੀ ਦੇ ਵਿੱਚ ਆਪਾਂ ਜਿਹਨੂੰ ਆਪਰੇਸ਼ਨ ਕਹਿ ਦਿੰਦੇ ਹਾਂ, ਉਹ ਐਸੀਆਂ ਹਨ ਜਿਹੜੀਆਂ ਤੁਸੀਂ ਫ੍ਰੀ ਕਰਵਾ ਸਕਦੇ ਹੋ। Doctor ਆਦਰਸ਼ 10 ਜਾਂ 15 ਮਿੰਟਾਂ ਦੇ ਵਿੱਚ ਇੱਕ ਐਸੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ ਜੋ ਪਹਿਲਾਂ ਤੁਹਾਡੇ ਕੋਲ ਨਹੀਂ ਹੈ। ਆਪਾਂ welcome ਕरें ਸਭ ਤੋਂ ਪਹਿਲਾਂ Doctor ਸਾਹਿਬ ਨੂੰ। Doctor ਸਾਹਿਬ, welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ।
ਸਭ ਤੋਂ ਪਹਿਲਾਂ ਸਰੋਤਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਵਾਲੇਕੁਮ। ਮੈਂ Doctor ਆਦਰਸ਼ ਗੋਇਲ Gurmukh Hospital ਦੀ ਟੀਮ ਵੱਲੋਂ ਤੁਹਾਡਾ ਸਾਰਾ ਤਹਿ ਦਿਲ ਤੋਂ ਸਵਾਗਤ ਕਰਦਾ ਹਾਂ। ਮੈਂ ਪਹਿਲਾਂ ਤਾਂ ਆਪਣੇ ਹਸਪੀਟਲ ਬਾਰੇ ਕੁਝ ਜਾਣਕਾਰੀ ਦੇਣਾ ਚਾਹਾਂਗਾ।
ਜੀ ਜੀ
ਸਾਡੇ ਦੋ ਹਸਪੀਟਲਸ ਨੇ, ਇੱਕ Gurmukh Hospital ਹੈ, ਇੱਕ ਗੁਰਮੁਖ ਆਪਣਾ ਹਸਪੀਟਲ ਹੈ। Gurmukh Hospital ਜਿਹੜਾ ਹੈ, ਇਹ ਰੋਜ਼ ਐਵਨਿਊ ਸਕੀਮ ਦੇ ਵਿੱਚ ਹੈ, ਟਰੱਕ ਯੂਨੀਅਨ ਦੇ ਵਿੱਚ, ਮਲੇਰਕੋਟਲਾ ਦੇ ਵਿੱਚ, ਤੇ ਗੁਰਮੁਖ ਆਪਣਾ ਹਸਪੀਟਲ ਜਿਹੜਾ ਹੈਗਾ, ਉਹ ਹੈਗਾ Civil hospital ਦੇ ਸਾਹਮਣੇ। ਇਹਦੇ ਵਿੱਚ ਅਸੀਂ ਕਈ ਤਰ੍ਹਾਂ ਦੀ ਸਰਵਿਸਿਜ਼ ਦਿੰਦੇ ਹਾਂ, ਜਿਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ।
ਜੀ ਜੀ ਸਰ, ਸਭ ਤੋਂ ਪਹਿਲਾਂ ਜੋ ਸਾਡੀ ਅਟਰੈਕਸ਼ਨ ਦਾ ਕਾਰਨ ਬਣਿਆ, ਉਹ ਇਹ ਬਣਿਆ ਕਿ ਤੁਸੀਂ ਸਰਜਰੀਜ਼ ਫ੍ਰੀ ਕਰ ਰਹੇ ਹੋ ਜੀ। ਸਰਜਰੀਜ਼ ਫ੍ਰੀ ਕਰ ਰਹੇ ਹੋ, ਕਿਵੇਂ ਕਰ ਰਹੇ ਹੋ ਸਰ? ਐਸਾ ਕੀ ਸਕੀਮਸ ਨੇ ਤੁਹਾਡੇ ਕੋਲ ਵੀ ਤੁਸੀਂ ਬੰਦੇ ਨੂੰ ਬਿਲਕੁਲ ਫ੍ਰੀ ਦੇ ਵਿੱਚ ਸਰਜਰੀ ਕਰ ਦਿੰਦੇ ਹੋ? ਉਹਦੇ ਬਾਰੇ ਜਾਣਕਾਰੀ ਦਿਓ ਸਰ।
ਜ਼ਰੂਰ।
ਇਸ ਬਾਰੇ ਮੈਂ ਸ਼ਰੋਤਾਵਾਂ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਕੋਲ ਕੁਝ ਗਵਰਨਮੈਂਟ ਸਕੀਮਸ ਨੇ, ਜਿਹਦੇ ਆਧਾਰ 'ਤੇ ਅਸੀਂ Free surgeries ਪ੍ਰੋਵਾਈਡ ਕਰ ਰਹੇ ਹਾਂ। ਸਾਡੇ ਕੋਲ ਇੱਕ ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਯੁਸ਼ਮਾਨ ਸਕੀਮ ਹੈ ਗਵਰਨਮੈਂਟ ਦੀ। ਉਹਦੇ ਵਿੱਚ ਸਾਡੇ ਕੋਲ ਫੋਰ ਸਪੈਸ਼ਲਿਟੀਜ਼ ਨੇ, ਜਿਹਦੇ ਵਿੱਚ ਇੱਕ ਜਨਰਲ ਸਰਜਰੀ, ਆਰਥੋਪੈਡਿਕਸ, ਯੂਰੋਲੋਜੀ ਤੇ ਆਬਸ ਐਂਡ ਗਾਇਨੀ ਇਨਕਲੂਡਡ ਨੇ। ਉਹਦੇ ਡਿਫਰੈਂਟ ਡਿਫਰੈਂਟ ਸੈਕਟਰਸ ਦੇ ਵਿੱਚ different different types of surgeries ਜਿਹੜੀਆਂ ਹੈਗੀਆਂ ਨੇ, ਫ੍ਰੀ ਆਫ ਕਾਸਟ ਨੇ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਪੈਕੇਜਸ ਹੁੰਦੇ ਨੇ। ਇੱਕ ਤਾਂ ਪਹਿਲਾ ਪੈਕੇਜ ਹੁੰਦਾ ਜਿਹੜਾ ਕਿ reserve for the government hospitals ਹੈ, ਜਿਹੜੀ ਸਰਜਰੀਜ਼ ਕਿ ਸਿਰਫ ਗਵਰਨਮੈਂਟ ਹਸਪੀਟਲਸ ਦੇ ਵਿੱਚ ਹੀ ਪੋਸੀਬਲ ਨੇ, ਉਹ free of cost private hospital ਨੂੰ ਨਹੀਂ ਦਿੱਤੀਆਂ ਗਈਆਂ। ਦੂਸਰੀ ਤਰ੍ਹਾਂ ਦੀ ਸਰਜਰੀਜ਼ ਜਿਹੜੀਆਂ ਪੈਕੇਜਸ ਨੇ, ਉਹ ਹੈਗੇ ਨੇ ਵੀ ਉਹ ਸਰਜਰੀ ਜਿਹੜੀ ਬਿਲਕੁਲ ਫ੍ਰੀ ਆਫ ਕਾਸਟ ਨੇ, ਸਾਡੇ ਹਸਪੀਟਲਸ ਦੇ ਵਿੱਚ ਮਰੀਜ਼ ਆਏਗਾ, ਉਹਦਾ ਕੋਈ ਖਰਚਾ ਨਹੀਂ ਹੋਏਗਾ। ਤੀਸਰੀ ਤਰ੍ਹਾਂ ਦੀ ਸਰਜਰੀਜ਼ ਜਿਹੜੀਆਂ ਪੈਕੇਜਸ ਨੇ, ਉਹ ਹੈਗੇ ਨੇ reserve for the government hospitals, but that can be referred in case of emergency to our hospital.
Sir, ਉਹ ਜਿਹੜੇ ਪੈਕੇਜ ਨੇ ਜਿਹੜੇ ਰੈਫਰ ਕੀਤੇ ਜਾ ਸਕਦੇ ਨੇ, ਸਰਕਾਰੀ ਹਸਪੀਟਲ ਤੁਹਾਡੇ ਕੋਲ ਰੈਫਰ ਕਰ ਸਕਦੇ, ਉਹ ਕਿਹੜੇ ਕਿਹੜੇ ਨੇ ਜੀ?
ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਤਾਂ ਪਹਿਲਾਂ ਹੈਗਾ ਸਿਜ਼ੇਰੀਅਨ ਸੈਕਸ਼ਨ। ਸਿਜ਼ੇਰੀਅਨ ਸੈਕਸ਼ਨ ਦਾ ਮਤਲਬ ਕਿ ਜੇ ਕੋਈ ਔਰਤ ਦੀ ਡਿਲੀਵਰੀ ਹੋਣ ਵਾਲੀ ਹੈ ਤਾਂ ਉਹਨੂੰ ਵੱਡਾ Operation ਦੱਸ ਦਿੱਤਾ ਗਿਆ ਕਿ ਤੁਹਾਡਾ ਬੜੇ Operation ਦੇ ਨਾਲ ਸਰਜਰੀ ਹੋਏਗੀ, ਤੇ ਉਸ ਸਪੈਸੀਫਿਕ ਟਾਈਮ ਤੇ ਮਲੇਰਕੋਟਲਾ Civil hospital ਦੇ ਵਿੱਚ ਕੋਈ Doctor ਅਵੇਲੇਬਲ ਨਹੀਂ ਹੈ ਜਾਂ ਕੋਈ ਉਹਨਾਂ ਕੋਲ ਕਿਸੇ ਵੀ ਰੀਜ਼ਨ ਕਰਕੇ ਉਹਨਾਂ ਨੂੰ ਰੈਫਰ ਕਰਨਾ ਪੈ ਰਿਹਾ ਪੇਸ਼ੈਂਟ, ਤਾਂ ਉਹਦੇ ਵਿੱਚ ਉਹ ਸਾਡੇ ਕੋਲ Gurmukh Hospital Malerkotla ਦੇ ਵਿੱਚ ਅਸੀਂ ਆਯੁਸ਼ਮਾਨ ਸਕੀਮ ਦੇ ਅੰਡਰ ਇੰਪੈਨਲਡ ਹੈਗੇ ਹਾਂ। ਆਬਸ ਐਂਡ ਗਾਇਨੀ ਦੇ ਵਿੱਚ ਸਾਡੇ ਕੋਲ ਰੈਫਰ ਕਰ ਸਕਦੇ ਨੇ ਹਨ, ਤੇ ਉਹ ਫਿਰ ਪੇਸ਼ੈਂਟ ਜੋ ਸਾਡੇ ਕੋਲ ਰੈਫਰ ਹੋਏਗਾ ਤਾਂ ਬਿਲਕੁਲ ਫ੍ਰੀ ਆਫ ਕਾਸਟ ਉਹਦੀ ਡਿਲੀਵਰੀ ਅਸੀਂ ਕਰਕੇ ਦੇਵਾਂਗੇ।
ਸਰ, ਆਯੁਸ਼ਮਾਨ ਸਕੀਮ ਦਾ ਹੀ ਲੋਕਾਂ ਨੂੰ ਪਹਿਲਾਂ ਪਤਾ ਨਹੀਂ ਹੈ। ਮੈਂ ਇਹ ਚਾਹੂੰਗਾ ਕਿ ਤੁਸੀਂ ਥੋੜ੍ਹਾ ਜਿਹਾ ਐਲੈਬੋਰੇਟ ਕਰ ਦੇਵੋ ਕਿ what exactly Ayushman scheme is.
Ayushman scheme ਜਿਹੜੀ ਕਿ 5 ਲੱਖ ਰੁਪਏ ਦਾ ਫ੍ਰੀ ਕਾਰਡ ਦੇ ਨਾਲ ਨਾਲ ਨਾਮ ਨਾਲ ਬਹੁਤ ਮਸ਼ਹੂਰ ਹੈ ਲੋਕਾਂ ਦੇ ਵਿੱਚ। ਇਹਦੇ ਵਿੱਚ ਕੀ ਹੁੰਦਾ ਕਿ ਇੱਕ ਪਾਰਟਿਕੂਲਰ ਫੈਮਿਲੀ ਦਾ 5 ਲੱਖ ਰੁਪਏ ਦਾ ਫ੍ਰੀ ਕਾਰਡ ਬਣਦਾ ਹੈ, ਜਿਹਦੇ ਵਿੱਚ 5 ਲੱਖ ਤੱਕ ਦਾ ਇਲਾਜ ਸਰਕਾਰ ਵੱਲੋਂ ਮੁਫਤ ਦਿੱਤਾ ਜਾਂਦਾ ਹੈ। ਇਹਦੇ ਵਿੱਚ ਕਈ ਤਰ੍ਹਾਂ ਦੀ ਸਰਜਰੀਜ਼ ਜਿਹੜੇ ਸਾਡੇ ਪੈਕੇਜਸ ਜਿਹੜੇ ਹੈਗੇ ਨੇ, ਉਹ ਫ੍ਰੀ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿ ਜਨਰਲ ਸਰਜਰੀ ਦੇ ਵਿੱਚ ਅਸੀਂ ਅਪੈਂਡੀਕੂਲਰ ਪਰਫੋਰੇਸ਼ਨ, ਮੀਨਸ ਅਪੈਂਡਿਕਸ ਦੀ ਜੇ ਨਾੜ ਫਟ ਜਾਵੇ, ਉਹਦਾ ਬਿਲਕੁਲ ਫ੍ਰੀ ਆਫ ਕਾਸਟ ਸਰਜਰੀ ਕਰਕੇ ਦੇ ਰਹੇ ਹਾਂ। ਕਿਸੇ ਛਾਤੀ ਦੀ ਕੈਂਸਰ ਦਾ Operation ਅਸੀਂ ਬਿਲਕੁਲ ਫ੍ਰੀ ਆਫ ਕਾਸਟ ਕਰਕੇ ਦੇ ਰਹੇ ਹਾਂ। ਇਹਦੇ ਵਿੱਚ ਜਨਰਲ ਸਰਜਰੀ ਵਿੱਚ ਕੋਈ ਗਲ ਦੇ ਵਿੱਚ ਗੱਠ ਹੈ, ਉਹ ਮਰੀਜ਼ ਸਾਡੇ ਕੋਲ ਆਏਗਾ, ਬਿਲਕੁਲ ਫ੍ਰੀ ਆਫ ਕਾਸਟ ਵਿੱਚ ਸਰਜਰੀ ਕਰਕੇ ਦੇਵਾਂਗੇ। ਤੇ ਆਬਸ ਐਂਡ ਗਾਇਨੀ ਦੇ ਪੈਕੇਜਸ ਦੇ ਵਿੱਚ ਜਿਵੇਂ ਕੋਈ ਕੈਂਸਰ ਦੀ ਸਕਰੀਨਿੰਗ ਹੈ, ਵੀ ਮਰੀਜ਼ ਨੂੰ ਲੱਗਦਾ ਕਿ ਮੈਨੂੰ ਕੈਂਸਰ ਦਾ ਡਾਊਟ ਹੈ, ਤਾਂ ਉਹਦੀ ਜਿਹੜੀ ਸਕਰੀਨਿੰਗ ਹੈ, ਸਪੈਸ਼ਲੀ ਦਾ ਸਰਵਾਈਕਲ ਕੈਂਸਰ ਤੇ ਐਂਡੋਮੈਟਰੀਅਲ ਕੈਂਸਰ ਦੀ ਸਕਰੀਨਿੰਗ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਕਰਕੇ ਦੇਵਾਂਗੇ। ਕਿਸੇ ਪੇਸ਼ੈਂਟ ਨੂੰ ਜੇ ਬੱਚੇਦਾਨੀ ਦਾ ਭਾਰ ਪੈਂਦਾ, ਜਿਹਨੂੰ ਪੰਜਾਬੀ 'ਚ ਭਾਰ ਕਹਿੰਦੇ ਨੇ ਤੇ ਸਾਡੀ ਲੈਂਗੁਏਜ ਵਿੱਚ ਯੂਟਰਾਈਨ ਪ੍ਰੋਲੈਪਸ ਕਹਿੰਦੇ ਨੇ, ਉਹਦੀ ਸਰਜਰੀ ਬਿਲਕੁਲ ਫ੍ਰੀ ਆਫ ਕਾਸਟ ਹੈ, ਪੇਸ਼ੈਂਟ ਸਾਡੇ ਕੋਲ ਸਿੱਧਾ ਆ ਸਕਦਾ ਹੈ। ਕਿਸੇ ਦੀ ਟਿਊਬਾਂ ਦਾ ਟੈਸਟ ਕਰਵਾਉਣਾ ਹੈ, ਜਿਵੇਂ ਕਿਸੇ ਦੇ ਕੋਈ ਬੱਚਾ ਨਹੀਂ ਹੋ ਰਿਹਾ, ਉਹਨੂੰ ਲੱਗਦਾ ਵੀ ਮੇਰੀ ਟਿਊਬਾਂ ਖਰਾਬ ਨੇ, ਤਾਂ ਉਹਦਾ ਟਿਊਬਾਂ ਦਾ ਟੈਸਟ ਕਰਨਾ ਹੈ, ਉਹ ਬਿਲਕੁਲ ਸਾਡੇ ਕੋਲ free of cost under Ayushman ਹੋਏਗਾ। ਉਸ ਤੋਂ ਇਲਾਵਾ ਡਾਇਗਨੋਸਟਿਕ ਲੈਬ ਹੋ ਗਿਆ, ਕਿਸੇ ਦੇ ਟਿਊਬ ਦੇ ਵਿੱਚ ਬੱਚਾ ਹੋ ਗਿਆ, ਬੱਚਾ ਫਟ ਗਿਆ ਕਿਸੇ ਕਾਰਨ, ਤਾਂ ਉਹ ਐਕਟੋਪਿਕ ਪ੍ਰੈਗਨੈਂਸੀ ਦਾ ਸਾਡੇ ਕੋਲ Ayushman card ਦੇ ਅੰਡਰ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਟ੍ਰੀਟਮੈਂਟ ਦੇਵਾਂਗੇ। ਇਸ ਤੋਂ ਇਲਾਵਾ ਸਿਜ਼ੇਰੀਅਨ ਸੈਕਸ਼ਨ ਦਾ ਮੈਂ ਆਲਰੇਡੀ ਦੱਸ ਚੁੱਕਿਆ, ਉਹ ਰੈਫਰਲ ਬੇਸਡ ਹੈ, ਉਹ ਥਰੂ ਗਵਰਨਮੈਂਟ ਹੀ ਸਾਡੇ ਕੋਲ ਹੋਏਗਾ। ਇਸ ਤੋਂ ਇਲਾਵਾ ਯੂਰੋਲੋਜੀਕਲ ਸਰਜਰੀਜ਼, ਜਿਹੜੀ ਕਿ ਕਿਡਨੀ ਰਿਲੇਟਡ ਸਰਜਰੀਜ਼ ਹੁੰਦੀਆਂ ਨੇ, ਜਿਵੇਂ ਕਿ ਗੁਰਦੇ ਦੀ ਪੱਥਰੀ ਹੋ ਗਈ, ਯੂਰੇਟਰ ਦੇ ਵਿੱਚ ਪੱਥਰੀ ਫਸ ਗਈ, ਜਿਹਨੂੰ ਕਹਿੰਦੇ ਨੇ ਨਾੜ ਦੇ ਵਿੱਚ ਪੱਥਰੀ ਫਸ ਗਈ, ਕੋਈ ਪਿਸ਼ਾਬ ਵਾਲੇ ਮਸਾਣੇ ਦੇ ਵਿੱਚ ਪੱਥਰੀ ਹੈ ਜਾਂ ਗਦੂਦਾਂ ਦਾ ਆਪਰੇਸ਼ਨ, ਪ੍ਰੋਸਟੇਟ ਸਰਜਰੀਜ਼, ਉਹ ਸਾਡੇ ਕੋਲ ਬਿਲਕੁਲ ਫ੍ਰੀ ਆਫ ਕਾਸਟ ਹੁੰਦੀਆਂ ਨੇ। ਇਸ ਤੋਂ ਇਲਾਵਾ Orthopedic ਸਰਜਰੀ ਵਿੱਚ ਜੇ ਕੋਈ ਟੈਂਡਨ ਰਿਪੇਅਰ ਹੈ, ਕੋਈ ਕਿਸੇ ਦੇ ਚੂਲੇ ਦਾ ਚੂਲਾ ਬਦਲਾਣਾ ਹੈ, ਬਿਲਕੁਲ ਫ੍ਰੀ ਆਫ ਕਾਸਟ ਹੈ। ਕਈ ਤਰ੍ਹਾਂ ਦੇ ਫ੍ਰੈਕਚਰਸ ਵੀ ਇਹਦੇ ਵਿੱਚ ਇਨਕਲੂਡਡ ਨੇ। ਫ੍ਰੀ ਆਫ ਕਾਸਟ ਪੇਸ਼ੈਂਟ ਸਾਡੇ ਕੋਲ ਸਿੱਧਾ ਆ ਸਕਦਾ ਹੈ ਤੇ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਸਰਜਰੀਜ਼ ਕਰਕੇ ਦੇਵਾਂਗੇ।
ਸਰ, ਜਿੱਥੇ ਤੱਕ ਮੈਂ ਜਾਣਦਾ, ਜੋ ਤੁਸੀਂ ਜਿੰਨਾ ਕੁ ਮੈਂ ਸਮਝ ਪਾਇਆ, ਕਿਉਂਕਿ ਮੈਡੀਕਲ ਟਰਮੀਨੋਲੋਜੀ ਤਾਂ ਨਹੀਂ ਇੰਨੀ ਸਮਝ ਆਉਂਦੀ, ਲੇਕਿਨ ਅਗਰ ਤੁਸੀਂ ਚੂਲੇ ਦੀ ਗੱਲ ਕੀਤੀ ਜਾਂ ਅਪੈਂਡਿਕਸ ਦੀ ਗੱਲ ਕੀਤੀ ਜਾਂ ਦੂਸਰੀ ਕੀਤੀ, ਸਰ, ਇਹਨਾਂ ਸਰਜਰੀਜ਼ ਦੇ ਉੱਪਰ ਕਾਸਟ ਵੀ ਮੇਰੇ ਖਿਆਲ ਕਾਫੀ ਆ ਜਾਂਦੀ ਹੋਊਗੀ।
ਹਾਂਜੀ, ਜੇ ਅਗਰ ਆਪਾਂ ਵੈਸੇ ਨਾਰਮਲ ਤਰੀਕੇ ਤੇ ਦੇਖੇ ਜਾਈਏ ਤਾਂ ਜੇ ਪੇਸ਼ੈਂਟ ਪੇਡ ਪੇਸ਼ੈਂਟ ਆਉਂਦਾ ਹੈ ਤਾਂ ਜਿਹੜੀ ਹਿਪ ਸਰਜਰੀ ਹੈਗੀ ਆ, ਉਹ 1.5 ਤੋਂ 2 ਲੱਖ ਰੁਪਇਆ, ਕਈ ਵਾਰ 2.5 ਲੱਖ ਰੁਪਇਆ ਤੱਕ ਮਰੀਜ਼ ਨੂੰ ਕਾਸਟ ਪੈਂਦੀ ਹੈ, ਜਿਹੜੀ ਕਿ ਸਰਕਾਰ ਵੱਲੋਂ ਸਕੀਮ ਦੇ ਅੰਡਰ ਬਿਲਕੁਲ ਫ੍ਰੀ ਆਫ ਕਾਸਟ ਹੈ। ਇਹੀ ਜੇ ਅਪੈਂਡਿਕਸ ਦੀ ਸਰਜਰੀ ਦੀ ਗੱਲ ਕਰੀਏ ਤਾਂ 30 ਤੋਂ 35 ਹਜ਼ਾਰ ਮਰੀਜ਼ ਦਾ ਬਿੱਲ ਬਣਦਾ ਹੈ ਪੇਡ ਪੇਸ਼ੈਂਟ ਦਾ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੋਏਗਾ ਸਾਡੇ ਕੋਲ।
ਜੀ Doctor ਸਾਹਿਬ, ਇੱਕ ਮੈਨੂੰ ਗੱਲ ਦੱਸੋ, ਤੁਸੀਂ ਕਿਹਾ ਵੀ ਰੈਫਰ ਹੋ ਕੇ ਕੋਈ ਵੀ ਮਤਲਬ ਪ੍ਰੈਗਨੈਂਟ ਲੇਡੀ ਆ ਸਕਦੀ ਹੈ, ਅਗਰ ਕਿਸੇ ਨੇ Operation ਕਰਾਉਣਾ ਤੁਸੀਂ ਫ੍ਰੀ ਕਰੋਗੇ, ਇਹਦਾ ਪ੍ਰੋਸੈਸ ਔਰ ਪ੍ਰੋਸੀਜਰ ਕੀ ਹੁੰਦਾ ਜੀ?
ਹਾਂਜੀ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਐਕਚੁਅਲੀ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਕਿ ਸਾਡਾ ਫ੍ਰੀ ਦੇ ਵਿੱਚ ਸਿਜ਼ੇਰੀਅਨ ਸੈਕਸ਼ਨ ਹਸਪੀਟਲਸ ਵਿੱਚ ਹੋ ਸਕਦਾ ਹੈ। ਇਹਦਾ ਇੱਕ ਪ੍ਰੋਪਰ ਪ੍ਰੋਸੀਜਰ ਹੈ, ਪ੍ਰੋਪਰ ਪ੍ਰੋਟੋਕਾਲ ਹੈ, ਜੋ ਕਿ ਫੋਲੋ ਕਰਨਾ ਹੁੰਦਾ ਹੈ। ਇਹਦੇ ਵਿੱਚ ਕੀ ਹੈ ਕਿ ਜਦੋਂ ਮਰੀਜ਼ ਨੂੰ ਸਰਕਾਰੀ ਹਸਪਤਾਲ ਵਿੱਚੋਂ ਰੈਫਰ ਕੀਤਾ ਜਾਂਦਾ ਹੈ, ਜ਼ਿਆਦਾਤਰ ਇੱਕ ਗਵਰਨਮੈਂਟ ਵੱਲੋਂ ਰੂਲ ਬਣਾਇਆ ਗਿਆ ਹੈ ਕਿ ਜੇ ਇੱਕ ਸੇਮ ਡਿਸਟ੍ਰਿਕਟ ਦੇ ਵਿੱਚ, ਜਿਵੇਂ ਮਲੇਰਕੋਟਲਾ ਦੇ ਵਿੱਚ ਪੇਸ਼ੈਂਟ ਰੈਫਰ ਹੋਣਾ ਹੈ, ਤਾਂ ਗਵਰਨਮੈਂਟ ਚਾਹੁੰਦੀ ਹੈ ਕਿ ਐਮਰਜੈਂਸੀ ਕੇਸਿਸ ਦੇ ਵਿੱਚ ਪੇਸ਼ੈਂਟ ਦੂਰ ਜਾਵੇ ਨਾ, ਜਿਵੇਂ ਪਟਿਆਲਾ ਰੈਫਰ ਹੁੰਦਾ ਹੈ ਤਾਂ ਖੱਜਲ ਖਰਾਬ ਨਾ ਹੋਵੇ, ਤਾਂ ਉਹਦੀ ਐਮਰਜੈਂਸੀ ਉਸੇ ਡਿਸਟ੍ਰਿਕਟ ਦੇ ਵਿੱਚ, ਬੇਸ਼ੱਕ ਜਿਹੜੇ ਪ੍ਰਾਈਵੇਟ ਇੰਪੈਨਲਡ ਹਸਪੀਟਲ ਉੱਥੇ ਹੋ ਜਾਵੇ। ਉਹਦੇ ਵਿੱਚ ਕੀ ਹੁੰਦਾ ਕਿ ਜਿਵੇਂ ਕਿ ਗਵਰਨਮੈਂਟ ਹਸਪੀਟਲ ਦੇ ਵਿੱਚ ਉਹ ਰੈਫਰ ਕਰਦੇ ਨੇ ਤਾਂ ਉਹ ਆਨਲਾਈਨ ਆਪਣੇ ਪੋਰਟਲ ਦੇ ਵਿੱਚ ਪੋਰਟਲ ਖੋਲ੍ਹ ਕੇ ਸਾਡੇ ਹਸਪੀਟਲ 'ਚ ਰੈਫਰ ਕਰ ਸਕਦੇ ਨੇ, ਤੇ ਜਦੋਂ ਅਸੀਂ ਆਪਣਾ ਪੋਰਟਲ ਖੋਲ੍ਹਾਂਗੇ ਤਾਂ ਸਾਡੇ ਵਿੱਚ ਉਹ ਸ਼ੋਅ ਹੋਏਗਾ ਕਿ ਪੇਸ਼ੈਂਟ Civil hospital ਵੱਲੋਂ ਸਾਡੇ ਕੋਲ ਰੈਫਰ ਹੋਇਆ, ਤੇ ਪੇਸ਼ੈਂਟ will also bring ਇੱਕ ਰੈਫਰਲ ਸਲਿੱਪ ਦੇਣਗੇ ਉਹਨਾਂ ਨੂੰ, ਉਹਦੇ ਵਿੱਚੋਂ ਪ੍ਰਿੰਟ ਆਊਟ ਕੱਢ ਕੇ ਉਹ ਸਾਨੂੰ ਸ਼ੋਅ ਕਰਨਗੇ ਤੇ ਅਸੀਂ ਫਿਰ ਪੇਸ਼ੈਂਟ ਨੂੰ ਲੈ ਕੇ ਐਮਰਜੈਂਸੀਜ਼ ਜਿਹੜੀਆਂ ਹੈਗੀਆਂ ਨੇ ਉਹਨਾਂ ਦੀਆਂ ਸਰਵਿਸਿਜ਼ ਦੇਵਾਂਗੇ, ਤੇ this is the procedure.
Sir, ਇੱਕ ਗੱਲ ਇੱਥੇ ਮੈਂ ਹੋਰ ਪੁੱਛੂੰਗਾ, ਮੈਂ ਇੱਕ ਕੁਐਸਚਨ ਦਿਮਾਗ ਦੇ ਵਿੱਚ ਆਇਆ, ਹੁਣ ਤੱਕ ਸਰ ਕਿੰਨੇ ਕੁ ਪੇਸ਼ੈਂਟ ਇਸ ਤਰ੍ਹਾਂ Civil hospital ਨੇ ਰੈਫਰ ਕਰਕੇ ਤੁਹਾਡੇ ਕੋਲ ਭੇਜ ਦਿੱਤੇ?
ਫਿਲਹਾਲ ਦੇਖੋ, ਹਜੇ ਤੱਕ ਤਾਂ ਇੱਕ ਵੀ ਪੇਸ਼ੈਂਟ ਨਹੀਂ ਆਇਆ ਹੈਗਾ, ਤੋ ਕੋਈ ਵੀ ਸਿਜ਼ੇਰੀਅਨ ਸੈਕਸ਼ਨ ਜਾਂ ਕੋਈ ਵੀ ਆਯੁਸ਼ਮਾਨ ਦੇ ਥਰੂ ਤਾਂ ਨਹੀਂ, ਕੋਈ ਰੈਫਰ ਥਰੂ ਤਾਂ ਨਹੀਂ ਆਇਆ ਹੈਗਾ, ਬਟ ਅਸੀਂ ਡਾਇਰੈਕਟ ਪੇਸ਼ੈਂਟ ਤਾਂ ਸਾਡੇ ਕੋਲ ਬਹੁਤ ਆ ਰਹੇ ਨੇ ਤੇ ਡੇਲੀ ਵਾਂਗੂ ਪੇਸ਼ੈਂਟਸ ਆਪਰੇਟ ਕਰਵਾ ਰਹੇ ਨੇ।
ਜੀ, ਔਰ Doctor ਸਾਹਿਬ, ਇੱਕ ਹੋਰ ਦੱਸੋ, ਤੁਸੀਂ ਸਕੈਨ ਦੀ ਗੱਲ ਮੇਰੇ ਸੁਣਨ ਚ ਆਈ ਸੀ ਕਿ ਕੋਈ ਸਕੈਨ ਵੀ ਤੁਸੀਂ ਫ੍ਰੀ ਕਰਦੇ ਹੋ, ਉਹ ਕੀ ਹੈ ਜੀ?
ਹਾਂਜੀ, ਸਾਡੇ ਕੋਲ ਸਾਡਾ ਜਿਹੜਾ ਦੂਸਰਾ ਹਸਪੀਟਲ, ਸਾਡੀ ਬ੍ਰਾਂਚ ਹੈ ਗੁਰਮੁਖ ਆਪਣਾ ਹਸਪੀਟਲ, Civil hospital ਦੇ ਸਾਹਮਣੇ, ਉੱਥੇ ਮੇਰੀ wife Doctor Shashi Jindal, she is doing all the gynecological ultrasounds, ਜਿਹੜੀ ਕਿ ਸੈਂਟਰ ਦੀ ਸਕੀਮ JSSK ਦੇ ਅੰਡਰ ਬਿਲਕੁਲ ਫ੍ਰੀ ਆਫ ਕਾਸਟ ਹੁੰਦਾ ਹੈ। ਉਹਦੇ ਵਿੱਚ ਕੀ ਹੁੰਦਾ ਕਿ ਸਰਕਾਰੀ ਹਸਪੀਟਲ ਦੇ ਵਿੱਚੋਂ ਮਤਲਬ ਫ੍ਰੀ ਦੀ ਰਿਸਿਪਟ ਲੈ ਕੇ ਆਉਂਦੇ ਨੇ ਸਾਡੇ ਹਸਪੀਟਲ 'ਚ ਤੇ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਕਰਕੇ ਦਿੰਦੇ ਹਾਂ। ਸੈਕਿੰਡ, ਜਿਹੜੀ ਅਲਟਰਾਸਾਊਂਡਸ ਹੁੰਦੀਆਂ ਨੇ, ਉਹ ਪੰਜਾਬ ਸਰਕਾਰ ਵੱਲੋਂ ਬਿਲਕੁਲ ਫ੍ਰੀ ਆਫ ਕਾਸਟ ਨਵੀਂ ਸਕੀਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕਿ ਮਰੀਜ਼ ਉਹ ਸਰਕਾਰੀ ਹਸਪਤਾਲ 'ਚੋਂ ਪਰਚੀ ਲੈ ਕੇ ਆਉਂਦਾ, ਜਿਹਦੇ ਅਧੀਨ ਬਾਕੀ ਵੀ ਪੇਟ ਦੇ ਸਕੈਨ ਸਾਰੇ ਬਿਲਕੁਲ ਫ੍ਰੀ ਆਫ ਕਾਸਟ ਸਾਡੇ ਵੱਲੋਂ ਕਰਕੇ ਦਿੱਤੇ ਜਾਂਦੇ ਨੇ।
Doctor ਸਾਹਿਬ, ਬਹੁਤ ਕੁਝ ਮਤਲਬ ਐਸਾ ਹੈ ਜਿਹੜਾ ਮੇਰੇ ਖਿਆਲ ਨਾਲ ਲੋਕਾਂ ਨੂੰ ਪਤਾ ਹੀ ਨਹੀਂ ਹੈ। ਅੱਜ ਬਹੁਤ ਅੱਛੀ ਇੱਕ ਇਨਫੋਰਮੇਸ਼ਨ ਮੇਰੇ ਖਿਆਲ 'ਚ ਵੀਡੀਓ ਦੇ ਥਰੂ ਜਾਏਗੀ ਲੋਕਾਂ ਤੱਕ ਔਰ ਮੈਂ ਉਮੀਦ ਕਰਦਾ ਕਿ ਬਹੁਤ ਸਾਰੇ ਲੋਕ ਫਾਇਦਾ ਵੀ ਉਠਾਉਣਗੇ। Ayushman card ਦਾ Doctor ਸਾਹਿਬ ਨੇ ਦੱਸਿਆ ਤੁਹਾਨੂੰ ਔਰ ਇਸ ਤੋਂ ਇਲਾਵਾ ਕਿਹੜੀ ਕਿਹੜੀ ਸਰਜਰੀਜ਼ ਫ੍ਰੀ ਦੇਣਗੇ ਔਰ ਤੁਸੀਂ ਜਿਹੜਾ ਲੱਖਾਂ ਦੀ ਕਾਸਟ ਵਾਲਾ Operation ਹੈ, ਉਹ ਫ੍ਰੀ ਕਰਵਾ ਸਕਦੇ ਹੋ। ਉਹਦਾ ਪ੍ਰੋਸੈਸ ਕੀ ਹੈ, ਉਹਦਾ ਪ੍ਰੋਸੀਜਰ ਕੀ ਹੈ, Doctor ਸਾਹਿਬ ਨੇ ਤੁਹਾਨੂੰ ਦੱਸਤਾ। ਤੁਸੀਂ ਸਿਰਫ ਕਾਰਡ ਬਣਵਾਉਣਾ ਹੈ, ਗਵਰਨਮੈਂਟ ਦੀ ਸਕੀਮ ਹੈ, ਉਹਦਾ ਤੁਸੀਂ ਐਡਵਾਂਟੇਜ ਲੈ ਸਕਦੇ ਹੋ। Doctor ਸਾਹਿਬ, ਇਨ ਦਾ ਐਂਡ ਮੈਂ ਇੱਕ ਅਪੀਲ ਲਵਾਂਗਾ ਮਲੇਰਕੋਟਲੇ ਦੇ ਲੋਕਾਂ ਵਾਸਤੇ, ਕੀ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਦੇਖੋ, ਜੋ ਗੌਰਮੈਂਟ ਆਪਾਂ ਨੂੰ ਬਹੁਤ ਕੁਝ ਦਿੰਦੀ ਹੈ, ਬਹੁਤ ਸਾਰੀਆਂ ਗੌਰਮੈਂਟ ਨਵੀਆਂ ਸਕੀਮਸ ਆਈਆਂ ਨੇ। ਪਹਿਲਾਂ ਤਾਂ ਇੱਕ ਲੈਕ ਆਫ ਨੌਲੇਜ ਕਰਕੇ ਪੇਸ਼ੈਂਟ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਕਿਹੜੀ ਸਰਜਰੀ ਬਿਲਕੁਲ ਫ੍ਰੀ ਆਫ ਕਾਸਟ ਕਰਾ ਸਕਦਾ ਇਸ ਸਕੀਮਸ ਦੇ ਆਧਾਰ 'ਤੇ। ਜਿਵੇਂ ਕਈ ਪੇਸ਼ੈਂਟ ਆਉਂਦੇ ਨੇ ਜੀ, "ਅੱਛਾ ਜੀ, ਤੁਸੀਂ ਗੁਰਦੇ ਦੀ ਪੱਥਰੀ ਦਾ ਕਰਦੇ ਹੋ ਫ੍ਰੀ ਬਿਲਕੁਲ? ਅਸੀਂ ਤਾਂ ਜੀ ਹੁਣੇ ਪਿੱਛੇ ਜੇ 40-45 ਹਜ਼ਾਰ ਰੁਪਏ ਲਾ ਕੇ ਹਟੇ ਹਾਂ, ਸਾਨੂੰ ਪਤਾ ਹੁੰਦਾ ਅਸੀਂ ਆ ਜਾਂਦੇ।" ਸਭ ਤੋਂ ਪਹਿਲਾਂ ਤਾਂ ਇੱਕ ਨੌਲੇਜ ਹੋਣਾ ਜ਼ਰੂਰੀ ਹੈ ਕਿ ਇਹ ਸਰਜਰੀ ਜਿਹੜੀ ਹੈਗੀਆਂ ਸਾਡੀਆਂ free of cost under Ayushman ਹੋ ਸਕਦੀਆਂ ਨੇ। ਦੂਸਰਾ, ਹੁਣ ਸਰਕਾਰ ਨਵੇਂ Ayushman card ਵੀ ਬਣਾ ਰਹੀ ਹੈ, ਤਾਂ ਉਹ ਵੀ ਜਿਹੜੇ ਵੱਧ ਤੋਂ ਵੱਧ ਲੋਕੀ ਆਪਣਾ ਬਣਵਾ ਸਕਦੇ ਨੇ, Civil hospital 'ਚ ਬਣਦੇ ਨੇ Ayushman card, ਉਹ ਆਪਣਾ ਬਣਾ ਕੇ ਇਸ ਸਕੀਮ ਦਾ ਪੂਰਾ ਫਾਇਦਾ ਚੱਕਣ, ਤਾਂ ਕਿ ਜਿਹੜੇ ਗਰੀਬ ਜਨਤਾ ਨੇ, ਖਾਸ ਕਰਕੇ ਮਲੇਰਕੋਟਲੇ ਦੇ ਵਿੱਚ ਬਹੁਤ ਗਰੀਬ ਜਨਤਾ ਹੈ, ਜਿਨ੍ਹਾਂ ਨੂੰ ਕਿ ਖੱਜਲ ਖਰਾਬ ਹੋਣਾ ਪੈਂਦਾ ਹੈ, ਦੂਰ ਦਰਾਜੇ ਜਾਣਾ ਪੈਂਦਾ ਹੈ, ਤਾਂ ਉਹ ਜਦੋਂ ਬਿਲਕੁਲ ਆਪਣੇ ਡੋਰ ਸਟੈਪ 'ਤੇ ਉਹ ਫੈਸਿਲਿਟੀਜ਼ ਮਿਲ ਸਕਦੀਆਂ, ਤਾਂ ਉਹਦੀ ਫੈਸਿਲਿਟੀ ਦਾ ਫਾਇਦਾ ਲੈਣਾ ਚਾਹੀਦਾ। Thank you.
Doctor ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਔਰ ਬਹੁਤ ਇੱਕ ਅੱਛੀ ਇਨਫੋਰਮੇਸ਼ਨ ਦਿੱਤੀ ਹੈ ਪਬਲਿਕ ਨੂੰ। ਮੈਂ ਉਮੀਦ ਕਰਦਾ ਕਿ ਬਹੁਤ ਸਾਰੇ ਲੋਕ ਫਾਇਦਾ ਉਠਾਉਣਗੇ ਇਹਦੇ ਤੋਂ। ਤਾਂ ਟਾਈਮ ਦੇਣ ਵਾਸਤੇ ਧੰਨਵਾਦ ਜੀ।
Thank you, thank you sir.
ਆਪਾਂ ਗੱਲ ਕਰ ਰਹੇ ਸੀ Doctor ਆਦਰਸ਼ ਗੋਇਲ ਦੇ ਨਾਲ, ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ। ਦੇਖੋ, Doctor ਸਾਹਿਬ ਨੇ ਆਪਣਾ ਮੈਸੇਜ ਕਨਵੇ ਕਰਤਾ ਔਰ ਇਸ ਤੋਂ ਬਾਅਦ ਫਾਇਦਾ ਉਠਾਉਣਾ ਨਹੀਂ ਉਠਾਉਣਾ, ਇਹ ਤੁਹਾਡੇ ਹੱਥ ਦੇ ਵਿੱਚ ਹੈ। ਔਰ ਮੈਂ ਉਮੀਦ ਕਰਦਾ ਕਿ ਇਸ ਵੀਡੀਓ ਤੋਂ ਬਹੁਤ ਸਾਰੇ ਲੋਕ ਫਾਇਦਾ ਉਠਾਉਣਗੇ। ਇੱਕ ਫਰਜ਼ ਹੁਣ ਆਪਣਾ ਵੀ ਬਣਦਾ ਹੈ, Doctor ਸਾਹਿਬ ਨੇ ਤਾਂ ਗੱਲ ਦੱਸ ਦਿੱਤੀ ਆਪਣੀ। ਇਸ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰ ਦਈਏ। ਅਗਰ ਆਪਾਂ ਨੂੰ ਜ਼ਰੂਰਤ ਨਹੀਂ ਤਾਂ ਹੋਰ ਕੋਈ ਹੋ ਸਕਦਾ ਹੈ ਜਿਹਨੂੰ ਜ਼ਰੂਰਤ ਹੋਵੇ, ਜਿਹੜਾ ਹਜ਼ਾਰਾਂ ਦਾ, ਲੱਖਾਂ ਦਾ ਕੰਮ ਜਿਹੜਾ ਹੈਗਾ ਫ੍ਰੀ ਦੇ ਵਿੱਚ ਕਰਵਾ ਸਕਦਾ ਹੈ Doctor ਸਾਹਿਬ ਦੇ ਕੋਲ ਆ ਕੇ। ਔਰ ਇਹ ਰੈਡੀ ਇਨ ਹਰ ਟਾਈਮ, ਕਿਸੇ ਵੀ ਟਾਈਮ ਤੁਹਾਨੂੰ ਜ਼ਰੂਰਤ ਹੈ, ਤੁਸੀਂ ਕੰਸਲਟ ਕਰ ਸਕਦੇ ਹੋ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ ਔਰ ਫੇਰ ਹੀ ਐਸੇ ਹੀ ਜੋ Informative videos ਹੁੰਦੇ ਨੇ, ਉਹ ਸਾਡੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ, ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। Keep in touch with Recent Times. Thank you.